ਜੇ ਦੇਖਿਆ ਜਾਵੇ ਤਾਂ ਇਸ ਦਾ ਇੱਕ ਹੋਰ ਫਾਇਦਾ ਹੈ ਕਿ ਤੁਸੀਂ ਸਾਰਾ ਦਿਨ ਇੱਕ ਜਗ੍ਹਾ ਤੇ ਖੜੇ ਨਹੀਂ ਰਹਿਣਾ। ਤੁਸੀਂ ਘੁੰਮਦੇ ਫਿਰਦੇ ਇਸ ਬਿਲਬੋਰਡ ਨੂੰ ਆਪਣੇ ਨਾਲ ਰੱਖ ਕੇ ਤੁਸੀਂ ਚੰਗੇ ਪੈਸੇ ਬਣਾ ਸਕਦੇ ਹੋ ਔਰ ਇੰਜੋਏ ਵੀ ਕਰੋਗੇ ਮਾਰਕੀਟ ਨੂੰ ਨਾਲ ਦੀ ਨਾਲ। ਤੁਸੀਂ ਇਸ ਦੇ ਨਾਲ ਆਪਣਾ ਮੇਨ ਕੰਮ ਵੀ ਕਰ ਸਕਦੇ ਹੋ। ਇਹ ਤਾਂ ਇੱਕ ਪਾਰਟ ਟਾਈਮ ਤੁਹਾਡੇ ਲਈ ਪਾਕਟ ਮਨੀ ਦਾ ਜਰੀਆ ਬਣ ਜਾਏਗਾ। ਹਿਊਮਨ ਬਿਲਬੋਰਡ ਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਜਿਸ ਜਗ੍ਹਾ ਤੇ ਪੋਸਟਰ ਜਾਂ ਬਿਲਬੋਰਡ ਲਗਾਉਣ ਤੇ ਸਰਕਾਰ ਪਾਬੰਦੀ ਲਗਾਉਂਦੀ ਹੈ, ਹਿਊਮਨ ਬਿਲਬੋਰਡ ਉੱਥੇ ਵੀ ਚਲਾ ਜਾਂਦਾ ਹੈ। ਹਿਊਮਨ ਬਿਲਬੋਰਡ ਤੋਂ ਲੋਕ ਰੀਅਲ ਟਾਈਮ ਕੁਐਰੀ ਵੀ ਕਰ ਸਕਦੇ ਨੇ, ਮਤਲਬ ਕਿ ਉਸੇ ਟਾਈਮ ਕਿਸੇ ਵੀ ਕਨਫਿਊਜ਼ਨ ਬਾਰੇ ਪੁੱਛ ਸਕਦੇ ਨੇ। ਹਿਊਮਨ ਬਿਲਬੋਰਡ ਦੇ ਜ਼ਰੀਏ ਐਡਵਰਟਾਈਜ਼ਮੈਂਟ ਨਾਲ ਕਸਟਮਰ ਇੰਗੇਜਮੈਂਟ ਰੇਟ ਵੱਧ ਜਾਂਦਾ ਹੈ। ਇਹ ਫੇਲ ਹੋਣ ਵਾਲਾ ਆਈਡੀਆ ਨਹੀਂ, ਸਗੋਂ ਕੰਮ ਆਉਣ ਵਾਲਾ ਆਈਡੀਆ ਹੈ, ਕਿਉਂਕਿ ਭਾਵੇਂ ਕੰਪਨੀ ਛੋਟੀ ਹੋਵੇ ਚਾਹੇ ਵੱਡੀ ਹੋਵੇ, ਉਹ ਐਡਵਰਟਾਈਜ਼ਮੈਂਟ ਕਰਾ ਕੇ ਆਪਣੇ ਪ੍ਰੋਡਕਟ ਨੂੰ ਇੱਕ ਨੈਕਸਟ ਲੈਵਲ ਤੱਕ ਲੈ ਜਾਣਾ ਚਾਹੁੰਦੀ ਹੈ। ਤੁਹਾਡੀ ਐਡਵਰਟਾਈਜ਼ਮੈਂਟ ਸਟ੍ਰੈਟਜੀ ਜਿੰਨੀ ਜ਼ਿਆਦਾ ਯੂਨੀਕ ਹੋਵੇਗੀ, ਤੁਸੀਂ ਉਨੇ ਹੀ ਜ਼ਿਆਦਾ ਪੈਸੇ ਕਮਾਓਗੇ। ਹਿਊਮਨ ਬਿਲਬੋਰਡ ਦਾ ਕੰਮ ਆਪਣੇ ਭਾਰਤ ਦੇ ਵਿੱਚ ਵੀ ਵੱਡੇ ਵੱਡੇ ਸ਼ਹਿਰਾਂ ਵਿੱਚ ਪਿਛਲੇ ਕੁਝ ਸਾਲਾਂ ਤੋਂ ਦੇਖਣ ਨੂੰ ਮਿਲਿਆ ਹੈ।